ਸਰੀਰ ਤਾਂ ਦੇਖ ਬਣਿਆ ਚੋਬਰ ਦਾ, ਦੇਖ ਸਰੀਰ ਤਾਂ ਬਣਿਆ ਨਾ ਦੁੱਲੇ ਵਰਗਾ। ਮੈਂ ਤਾਂ ਬੜੀ ਦੂਰ ਆ। ਹਾਏ ਹੋ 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 ਹੋ, ਸ਼ਾਂਤੀ ਆ ਗਈ ਭੈਣ ਦੀ।
ਕਾਰਵਾਈ ਤਾਂ ਪਾਉਂਗਾ, ਇਹ ਮੇਰਾ ਦੋਸਤ ਹੈ ਤੇ ਉਹ ਤਾਂ ਫਿਰ ਆਪਣੀ ਦੁਸ਼ਮਣ ਹੈ। ਜਦੋਂ ਆਪਾਂ ਨੂੰ ਘਰੇ ਗਿਆ ਨੂੰ ਪੁੱਠਾ ਬੋਲੇ ਨਾ, ਘਰੇ ਗਿਆ ਨੂੰ ਤਾਂ ਆਪਣਾ ਦੁਸ਼ਮਣ ਵੀ ਨਹੀਂ ਬੋਲਦਾ। ਤੇਜ਼ ਆ ਉਹ, ਮੇਰੇ ਤਾਂ ਬਾਹ ਹੀ ਹੁਣ ਪੈ ਦੇਣਾ, ਮੈਂ ਤੁਹਾਡੇ ਘਰੇ ਘਰੇ ਹੀ ਨਹੀਂ ਗਿਆ ਸੀ।
ਕਾਹਨੂੰ ਪੁੱਛਣਾ?
ਹੈਂ?
ਲੈ ਕਾਹਨੂੰ ਪੁੱਛਣਾ, ਇਹ ਤਾਂ ਜਿਹੜਾ ਕੱਢਦਾ ਨਾ
ਐਡੀ ਅੜਬ ਯਾਰ, ਐਡੀ ਅੜਬ ਯਾਰ, ਕਮਾਲ ਹੀ ਕਰਤੀ ਯਾਰ, ਹੈਂ?
ਸਾਡੇ ਦਾ ਮਾਰ ਰੱਖਿਆ ਤੇ।
ਉੱਡੜਾ ਤਾਂ ਮਾਰਨੀ ਸੀ ਇਹਨੇ ਤਾਂ, ਭੈਣ ਨੇ ਚਾਰੇ ਚੱਕ ਕੇ ਪੈ ਗਈ ਜਿਵੇਂ ਕੁੱਤੀ ਘੋਰਨੇ ਚਵਾਈ ਹੁੰਦੀ ਨਿਕਲ ਕੇ, ਹੈਂ?
ਭੈਣ ਦੇ ਯਾਰ ਦੀ ਬੜਾ ਬੋਲਦੀ ਆ।
ਕੋਈ ਨਾ, ਫਿਰ ਵਲ ਕੱਢਾਂਗੇ ਆਪਾਂ ਉਹਨੂੰ, ਐ ਪਤਾ ਲੱਗੂ ਵੀ ਦੋ ਧੰਨ ਆ ਉਹਦੇ, ਜਿਹੜਾ ਤੁਹਾਡੇ ਵਾਲਾ ਕੱਟੀ ਜਾਂਦਾ ਹਨਾ।
ਓਏ ਹੋਰ ਯਾਰ, ਭੈਣ ਦੇ ਯਾਰ ਦਾ ਬਾਹਲੀ ਅੜਬ ਤੀਵੀਂ ਆ ਮਿਲੀ ਆ। ਉਹ ਬਾਹਲੀ ਅੜਬ ਤੀਵੀਂ ਆ ਭਰਾਵਾ ਉਹ ਤਾਂ।
ਤਾਂ ਬਾਹਲੀ ਅੜਬ ਹੈ ਭਰਾਵਾ।
ਓਏ ਹਾਏ।
ਇਹ ਹੀ ਤਾਂ ਹੱਥ ਤਿੰਨ ਚਾਰ ਮਾਰੇ ਗੁੱਤਨੀ ਚ ਤੇ ਤਿੰਨ ਚਾਰ ਮਾਰੇ ਤੜਕੇ।
ਓਏ ਜੇ ਮੈਂ ਕੁੱਟਦਾ ਤੈਨੂੰ ਦੇਖਿਆ ਫਿਰ ਮੇਰੇ ਤੇ ਉਲਟ ਆਉਂਦੀ ਆ।
ਤੇਰੇ ਤੇ ਤਾਂ ਭੈਣ ਦਾ ਯਾਰਾ ਰਾਜੀ ਬੰਦੀ ਨਹੀਂ ਕਰਾਉਣਾ ਕਿਸੇ ਨੇ, ਇਹੋ ਜਿਹਾ ਪਰਚਾ ਕਰਾਊ ਉਹ।
ਓਏ ਹੋਰ ਯਾਰ, ਉਹ ਕੰਜਰ ਦਾ ਮੁੱਕ ਹੀ ਆ, ਸਾਡੇ ਵਾਲਾ ਤਾਂ ਹੈ ਹੀ ਨਹੀਂ ਕਿਸੇ ਕੰਮ ਦਾ ਬੰਦਾ ਯਾਰ।
ਉਹ ਤਾਂ ਹੁਣ ਤੈਨੂੰ ਪਤਾ ਹੀ ਹੈ, ਫਿਰ ਤਾਂ ਗੱਲਾਂ ਕਾਹਦੀਆਂ ਨੇ।
ਓ ਗੇਲਿਆ।
ਹਾਂ।
ਚਾਹ ਬਣਾ ਯਾਰ।
ਚਾਹ ਤਾਂ ਬਣਾ ਲੈਨੇ ਆ, ਭੈਣ ਦੀ ਕੌਫੀ ਚ ਤਾਂ ਮੈਨੂੰ ਤਾਂ ਪਿਆ ਤੀ ਕੱਲ ਮੇਰੀ ਬੇਇੱਜ਼ਤੀ ਕਰਾਤੀ।
ਉਹ ਚਾਹ ਬਣਾ ਬਾਈ ਬਣ ਕੇ, ਨਾ ਤਾਂ ਉੱਥੇ ਪੀਤੀ ਆ ਤੇਰੇ ਸਾਹਮਣੇ ਘਰੇ, ਉਹ ਲੜਨ ਲੱਗ ਗਈ, ਉਹਦੀ ਉੱਠ ਕੇ ਇੱਧਰ ਆ ਗਏ। ਹੁਣ ਸਰੀਰ ਟੁੱਟੀ ਜਾਂਦਾ ਯਾਰ।
ਚਾਹ ਤਾਂ ਮੈਂ ਚੱਲ ਤੈਨੂੰ ਪਿਆਉਣਾ ਹੈ। ਤੇ ਫਿਰ ਤੂੰ ਇੱਕ ਕੰਮ ਕਰ ਯਾਰ ਵੀਰ ਬਣ ਕੇ।
ਹਾਂ।
ਤੇ ਨਹਾ ਕੇ ਆ ਯਾਰ, ਮੁਸ਼ਕ ਬਹੁਤ ਮਾਰੀ ਜਾਂਦਾ ਯਾਰ।
ਨਹਾ ਤਾਂ ਮੈਂ ਆਉਣਾ।
ਮੂੰਹ ਤੋਂ ਮਤਰਾਲ ਦਾ ਵਾਹਵਾ ਮੁਸ਼ਕ ਮਾਰੀ ਜਾਂਦਾ, ਨਹਾ ਆ ਤੂੰ, ਹੱਥ ਬਣਾ ਲਾ।
ਉਹ ਨਹਾ ਆਇਆ ਨਾ ਬਾਈ।
ਹਾਂ।
ਨਾਲੇ ਮੈਂ ਜਾ ਕੇ ਆਉਣਾ ਮੈਦਾਨ ਉਧਰ।
ਮੈਦਾਨ ਜਾ ਕੇ ਆਣਾ, ਟੋਟੇ ਕੋ ਛੱਡਦਾ ਅੰਦਰੋਂ।
ਮੈਨੂੰ ਲੱਗਦਾ ਯਾਰ ਦਾਰੂ ਚ ਮਸਾਲਾ ਜ਼ਿਆਦਾ ਸੀ, ਗੜੋਂ ਗੜੋਂ ਹੋਣ ਲੱਗ ਰਿਹਾ ਢਿੱਡ ਚ।
ਭੈਣ ਦੇ ਨਾ ਗੜੋਂ ਗੜੋਂ ਕਦੇ ਨਾ ਹੋਣ ਲੱਗ, ਝੋਟੇ ਭਿੜਦੇ ਨੇ, ਉਹ ਤਾਂ ਪਾਇਆ ਗਲਾਸ, ਭਰਿਆ ਗਲਾਸ, ਪਾਇਆ ਗਲਾਸ, ਭਰਿਆ ਗਲਾਸ।
ਉਹ ਐ ਨਾ ਕਰਿਆ ਕਰ ਗੇਲਿਆ ਯਾਰ, ਤੂੰ ਉਹੀ ਗੱਲ।
ਤੈਨੂੰ ਆਖਿਆ ਨਹੀਂ ਭਈ ਚਾਰ ਪੈਗ ਹੋ ਗਏ, ਬਹੁਤ ਹੁੰਦੇ ਦੇਸੀ ਦਾਰੂ ਦੇ।
ਉਹ ਮਸਾਲਾ ਵੱਧ ਪਾਈ ਬੈਠਾ।
ਮੈਂ ਆਪੀ ਮਸਾਲਾ ਵੱਧ ਪਾਈ ਬੈਠਾ, ਟੱਟੂ।
ਸਾਰਾ ਸਰੀਰ ਵੜਤਾ ਅੰਦਰੋਂ।
ਵੜਤਾ, ਤੂੰ ਰੋਟੀ ਨਾ ਖਾਇਆ ਕਰੋ, ਵਿੱਚ ਮੂਤੀ ਜਾਇਆ ਕਰੋ।
ਜਾ ਤੂੰ ਐ ਕਰ ਬਸ ਬਾਈ ਬਣ ਕੇ ਬਣਾ ਚਾਹ ਕਰਾ ਯਾਰ।
ਮੈਂ ਚਾਹ ਬਣਾਉਣਾ ਵੀਰ ਬਣ ਕੇ, ਨਹਾ ਕੇ ਆਇਆ।
ਮੈਂ ਜਾਨਾ, ਮੈਂ ਆਉਣਾ ਨਹਾ ਕੇ, ਤੂੰ ਇਹਨੂੰ ਚਾਹ ਬਣਾਉਣਾ।
ਮੈਂ ਕੱਢ ਦੂੰ ਗੂੰਦ।
ਮੈਦਾਨ ਪਾਣੀ ਜਾ ਕੇ ਆਉਣਾ ਉਧਰ।
ਮਿੱਤਰਾਂ ਵਾਲੀ ਬਣਾਵਾਂ ਫਿਰ?
ਮਿੱਤਰਾਂ ਦੀ ਚਾਹ ਪੀ ਕੇ ਆਜੂ ਬੁੱਲ੍ਹਾਂ ਤੇ ਲਾਲੀ।
ਬਸ ਬਾਕੀ ਆਪਾਂ ਰਾਏ ਫੇਰ ਕਰਾਂਗੇ, ਤੈਨੂੰ ਦੇਊਂ ਗਿੱਦੜ ਸਿੰਗੀ।
ਠੀਕ ਆ।
ਦੇਖੀ ਉਹ ਤਾਂ ਐ ਆਖਿਆ ਕਰੂ ਵੀ ਹਾਂ ਭਾਈ ਜਵਾਕਾਂ ਦਾ ਤਾਂ ਆਇਆ, ਚਾਹ ਪਈ ਐ ਸਰਾਣੇ। ਭੈਣ ਦੀ ਕੌਫੀ ਮਰਾਵਾ, ਤੈਨੂੰ ਘਰੇ ਤਾਂ ਕੋਈ ਪੁੱਛਦਾ ਨਹੀਂ, ਇੱਥੇ ਮੈਥੋਂ ਭਾਲਦਾ ਕੌਫੀਆਂ। ਉਹਦਾ ਐ ਨਹੀਂ ਪਤਾ ਵੀ ਭੈਣ ਦੇ ਯਾਰ ਦੀ ਮੇਰੇ ਤੇ ਕੀ ਟੂਣਾ ਕਰਾ ਦੇ। ਹੈਂ, ਕੋਲਾਂ ਤੇ ਹੋ ਗਈ ਬਹੁਤ ਆ ਭੈਣ ਦਾ ਯਾਰ, ਇਹਦਾ ਕਿਹੜੀ ਵਿਊ ਕਰਕੇ।
ਚੱਲੀਏ ਯਾਰ, ਭੈਣ ਦੇ ਜ਼ਿਆਦਾ ਗੜਾਉਂ ਗੜਾਉਂ ਬਾਹਲੀ ਹੋਈ ਜਾਂਦੀ ਹੈਗੀ। ਹੈ ਨਹੀਂ ਇੱਥੇ ਆਲੇ ਦੁਆਲੇ ਝੋਨਾ, ਉਹ ਚਰੀ ਜੀ ਆ, ਨਰਮੇ ਤੱਕ ਤਾਂ ਨਹੀਂ ਜਾਇਆ ਜਾਣਾ। ਪਾਣੀ ਭਰ ਲਗੇ। ਉੱਚੇ ਸਿਰ ਦੇ ਬਾਰੀਆ ਭੱਜ ਲਾ ਮਣਾ ਮੇਰਿਆ। ਭੱਜ ਲਾ ਮਣਾ ਮੇਰਿਆ, ਭੈਣ ਦੇ ਜ਼ਿਆਦਾ ਭੱਜਿਆ ਵੀ ਨਹੀਂ ਜਾਂਦਾ। ਐਸੇ ਚਰੀ ਚ ਹੀ ਵਗ ਚੱਲਦੇ, ਨਰਮਾ ਤਾਂ ਬੜੀ ਦੂਰ ਆ। ਹਾਏ ਹੋ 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 ਹੋ, ਸ਼ਾਂਤੀ ਆ ਗਈ ਭੈਣ ਦੇ, ਬਹੁਤ ਦੁਖੀ ਹੋ ਰਹੇ ਸੀ। ਆਏ ਹਾਏ। ਹਾਏ ਭੈਣ ਦੇ ਯਾਰ ਦਾ ਦੁਖੀ ਹੋ ਰਹੇ ਸੀ ਬੜੇ ਚਿਰ ਦੇ। ਮੇਰਾ ਸਾਲਾ ਮਸਾਲਾ ਬੜਾ ਪਾਉਂਦਾ ਗਾ, ਐ ਨਹੀਂ ਗਿਲਾ ਵੀ, ਐ ਨਹੀਂ ਵੀ ਚੱਜ ਦੀ ਬਣਾ ਲਾਂ ਦਾਰੂ, ਅੰਦਰ ਵੜਤਾ। ਏ ਭੈਣ ਦੇ ਯਾਰ ਦਾ ਵਾਲੀ ਭੇੜੀ ਹੋ ਰਹੀ ਆ। ਹਾਏ ਓਹ ਹਾਂ, ਸ਼ਾਂਤੀ ਆ ਗਈ ਭੈਣ ਦੇ, ਮਰਾ ਗਿਆ ਮਾਰ ਮਾਰ। ਹੋ ਹੋ, ਚੱਲ ਗਏ ਹੁਣ ਨਾ ਅੱਗੇ ਯਾਰ ਦਾ ਕਿਰਾ ਮਨ ਨੂੰ ਆ ਗਈ ਕਿਰਾ ਸ਼ਾਂਤੀ। ਆ ਸਿੱਟ ਇੱਥੇ ਇਹ ਖੁੰਡਾ ਵੀ ਮੇਰੇ ਸਾਲੇ ਦਾ ਇੱਥੇ ਹੀ ਸਿੱਟਣਾ ਪੈ ਗਿਆ। ਬਾਹਲੀ ਜ਼ਿਆਦੇ ਮਸਾਲਾ ਪਾਉਂਦਾ ਕੰਜਰ ਦਾ, ਕਹੂੰਗਾ ਇੰਨਾ ਮਸਾਲਾ ਨਾ ਪਾਇਆ ਕਰ। ਨਾ ਅੱਗੇ ਯਾਰ, ਇੱਧਰ ਦੀ ਹੋਣ ਦੇ, ਐਂ ਲੰਘ ਚੱਲਦੇ ਆ। ਹੋ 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 ਹੋ। ਇਹ ਵੀ ਮਣਾ ਮੇਰਾ ਖੁੰਡਾ ਰੱਖ ਉਰੇ। ਹੈਂ, ਸਾਬਣ ਵੀ ਉਰੀ ਰੱਖ ਗਿਆ ਉਹ। ਲੈ ਨਾ ਅੱਗੇ ਯਾਰ। ਹੋ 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 ਹੋ। ਆਏ, ਨਾ ਅੱਗੇ ਭਾਂ ਦੀ ਲੱਕੜ ਲਵੇ। ਆਏ ਹਾ, ਉੱਪੇ ਆਹਾ, ਸ਼ਾਂਤੀ ਆ ਗਈ ਯਾਰ। ਆਹਾ ਹਾ ਹਾ ਹਾ। ਇੱਥੇ ਤਾਂ ਨਹੀਂ ਨਜ਼ਾਰਾ ਆਉਂਦਾ, ਇੱਥੇ ਟੱਪ ਕੇ ਦੇਖੀਏ। ਏ ਉੱਪੇ ਹਾਂ, ਤੇਰੇ ਸਾਲੇ ਦਾ ਸਰੀਰ ਤਾਂ ਪੂਰਾ ਕਾਇਮ ਆ, ਦੁੱਧ ਨਾਲ ਚੂਰੀਆਂ ਚਾਰੀਆਂ ਖਵਾ ਕੇ ਬਣਾਈ ਦਾ ਗੱਲ ਪਈ ਆ ਸਰੀਰ ਦੀ। ਆਹ ਕੱਚਾ ਕੁੱਚਾ ਦੁੱਧ ਪੀਤਾ ਬਹੁਤ ਆ, ਖਾਰ ਬਹੁਤ ਖਾਂਦੀ ਆ ਮੇਰੇ ਸਾਲੇ ਦੀ, ਹਟਾਉਣੀ ਪਊ ਕਦੇ, ਖਾਵਾਂਗੇ ਜੱਟ ਕਦੇ। ਆਹ ਵੇ ਸਰੀਰ ਤਾਂ ਦੇਖ ਬਣਿਆ ਚੋਬਰ ਦਾ, ਦੇਖ ਸਰੀਰ ਤਾਂ ਬਣਿਆ ਦੁੱਲੇ ਵਰਗਾ। ਆਹ ਹੋ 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 ਹੋ। ਉੱਪਰ ਚਲੋ ਬੜਾ ਬੜਾ ਪੈ ਪਾ ਓਏ। ਨਜ਼ਾਰਾ ਆ ਗਿਆ ਨਹਾਉਣ ਦਾ ਅੱਜ ਤਾਂ। ਸਰੀਰ ਤਾਂ ਮੇਰੇ ਸਾਲਾ ਪੂਰਾ ਤਗੜਾ ਸੀਗਾ, ਗੱਲ ਕਿ ਫੌਜ ਚ ਵੀ ਨਾ ਭਰਤੀ ਹੋਇਆ ਜਾਂਦਾ, ਕਿ ਫੌਜ ਚ ਭਰਤੀ ਹੋਇਆ ਤੋਪ ਕੀ ਨਾ ਧੱਕ ਕੇ ਲੈ ਜਾਂਦਾ, ਸਰੀਰ ਤਾਂ ਇੰਨਾ ਤਗੜਾ। ਹਾਂ, ਬੇਬੇ ਨੇ ਖਵਾਈਆਂ ਚੂਰੀਆਂ ਹੁਣ ਕੰਮ ਆਉਣਗੀਆਂ। ਇਹ ਵੀ ਅੜੀਆ ਹੁਣ ਚੱਲੀਏ ਮਾੜਾ ਮੈਂ ਚਾਹ ਚੂਹ ਪੀ ਗਿਆ। ਲੀੜੇ ਲੂੜੇ ਧੋਈਏ, ਪੱਗ ਦਾ ਲੜ ਭਿੱਜ ਗਿਆ ਭੈਣ। ਆਹਾ, ਲੀੜੇ ਧੋਈਏ ਹੁਣ। ਉੱਪੇ ਆਈ ਘਰੇ ਫੇਰ ਲੜੂ ਕੰਜਰਾਂ ਦੀ, ਉਰੀ ਧੋਲਾ ਆ ਲੈ ਪਗੜਾ ਭੈਣ ਦੀ ਲੱਕੜ ਸੌਰੀ ਜਾਣਾ। ਚੱਲ ਵੀ ਚੱਲ ਮਾਣਾ ਮੇਰਿਆ, ਚੱਲੀਏ। ਓਹੋ, ਸ਼ਾਂਤੀ ਆ ਗਈ ਹੁਣ ਤਾਂ। ਹਾ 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 ਹਾ। ਉਹ ਮੇਰੇ ਸਾਲੇ ਦਾ ਭੁੱਲ ਹੀ ਗਏ ਧੋਣਾ ਜਿਹਨੇ ਚ ਕਾਰਵਾਈ ਕੀਤੀ ਸੀ। ਇਹ ਮੁਸ਼ਕ ਦਾ ਮਾਰ ਦਿਆ। ਗੱਲ ਤਾਂ ਸੱਚੀ ਆ, ਅਗਲੇ ਦੀ ਮੁਸ਼ਕ ਜ਼ਿਆਦੇ ਮਾਰਦਾ ਭੈਣ ਦੇ ਯਾਰ ਦਾ। ਆਹ, ਧੋਲਾ ਮੇਰੇ ਸਾਲੇ ਦੀ ਫੇਰ ਲੜੂ ਘਰੇ ਤੇ ਨਾ ਧੋਤਾ। ਵੀ ਧੋ ਲੈਨੇ ਆ। ਲੈ ਅੱਜ ਅੱਜ ਹੀ ਧੋ ਲਾ ਮਣਾ ਮੇਰੇ, ਅੱਜ ਅੱਜ ਧੋ ਲਏ ਜਿਹੜੇ ਧੋਣੇ ਸੀ। ਜਾਂ ਤਾਂ ਆਪਦੀ ਲਿਆਵਾਂਗੇ ਹੁਣ ਤੇ ਜਾਂ ਉਸੇ ਨਹੀਂ ਕਰਦੇ ਆ ਕੋਈ ਗਿੱਟ ਮਿੱਟ ਦੇਖਦੇ ਆ, ਚਲਾਉਣੇ ਆ ਕੰਮ, ਐ ਨਹੀਂ ਲੋਟ ਆਉਂਦਾ। ਚੱਲੀਏ ਹੁਣ ਗੇਲੇ ਯਾਰ ਕੋਲੇ ਚਾਹ ਪੀਏ ਜਾ ਕੇ। ਓਪੇ ਓਪੇ ਆ ਚੱਲੀਏ ਹੁਣ, ਪੁੱਛਦੇ ਆ ਜਾ ਕੇ ਗੇਲੇ ਯਾਰ ਨੂੰ ਜੇ ਚਾਹ ਬਣਾ ਲਈ ਹੋਈ ਕੰਜਰ ਦੇ ਨੇ। ਓ ਗੇਲਿਆ, ਗੇਲਿਆ, ਚਾਹ ਲਿਆ।
ਆ ਗਿਆ ਮਰਦਾ ਭੈਣ ਦਾ ਯਾਰ।
ਓਏ ਆ ਜਾ ਕੰਜਰ ਦਾ, ਬੜਾ ਟਾਈਮ ਲਾਉਣਾ ਤੂੰ ਯਾਰ।
ਬਾਹਲੇ ਟਾਈਮ ਨੂੰ ਦੱਸ ਕੀ ਆ, ਤੇਰੇ ਸਾਹਮਣੇ ਧਰੀ ਐ ਸਿਲੰਡਰ ਤੇ ਬਣੀ ਐ ਨਾ ਹੈ ਓਏ।
ਨਾ ਆਇਆ ਯਾਰ।
ਆ ਦੇਖ ਹੁਣ ਭੈਣ ਦਾ ਸਣੇ ਚੁੱਕੀ ਮਰੀ ਛਾਲ ਓਏ।
ਹੋਰ ਅਸੀਂ ਵਿੱਚ ਮਾਂ ਠੰਡੇ ਹੋ ਜਗੇ ਯਾਰ, ਤੂੰ ਆ ਨਾ ਆਏ।
ਭੈਣ ਦਾ ਇਸ਼ਨਾਨ ਪਾਣੀ ਦੇਣਾ ਇਹਨੂੰ ਤਾਂ ਪਰਾਂ ਧਰ ਦੇ ਤੇ 20 ਮਣ ਦਾ ਸਿਰ ਤੇ ਧਰ ਰੱਖਿਆ।
ਓਏ ਨਹੀਂ ਪਰਾਂ ਹੁੰਦਾ, ਬਿਸਕਟ ਨਹੀਂ ਪੈ ਕੇ ਲਿਆ ਓਏ।
ਬਿਸਕੁਟ ਨੂੰ ਭੈਣ ਦੀ ਕੁੜੀ ਕੋਲੇ ਆਇਆ।
ਓਏ ਲਿਆ ਕੰਜਰ ਦਾ, ਯਾਰੀ ਤੋੜਨ ਵਾਲੀਆਂ ਗੱਲਾਂ ਕਾਹਨੂੰ ਕਰਦਾ ਹੁੰਨਾ ਯਾਰ।
ਭੈਣ ਬੇਨੀਤ ਨੂੰ ਪਤਾ ਹੈ ਵੀ ਪਏ ਨੇ।
ਚੱਕ ਲਿਆ।
ਮਾੜੀ ਨੀਤ ਨਾਲ ਗੱਲਾਂ ਛੱਡ ਦੇ।
ਓ ਚੱਕ ਕੇ ਲਿਆ।
ਸਾਲਾ ਚੱਕ ਕੇ ਦਾ।
ਉਹ ਚੱਕ ਲਿਆ ਕੰਜਰ ਜਿਹਾ, ਖੋਜ ਹੀ ਪਈ ਜਾਂਦੀ ਆ। ਆ ਜਾ ਹੁਣ।
ਯਾਰ ਰੱਖੇ ਸੀ ਭੋਲਾ ਯਾਰ ਮੈਂ ਆਪ ਆਏ ਹਾਏ ਹਾਏ।
ਖੋਲ।
ਇੱਕ ਨਾ ਸਰਜੂ।
ਰੱਖਣਾ ਭਾਂ ਦਾ ਜਿਆਦਾ ਐਡਾ ਢੱਡਾ ਇੱਕ ਨਾ ਮੈਂ
ਬਾਕੀ ਤਾਂ ਤੂੰ ਘਰੇ ਖਾ ਲੇਗਾ, ਦੀ ਭਰਜਾਈ ਤੋਂ ਡਬਲ ਰੋਟੀਆਂ ਲਈ ਫਿਰਦੀ ਆ ਉਹ।
ਉਹ ਤੂੰ ਮੇਰੇ ਨਾਲ ਹੀ ਵਗ ਚੱਲੀ।
ਨਾ, ਮੈਂ ਤਾਂ ਨਹੀਂ ਖਾਂਦਾ, ਮੇਰੇ ਤਾਂ ਕੱਲ ਵੀ ਨਹੀਂ ਲੰਘੀਆਂ।
ਫਿਰ ਉਹੋ ਜਿਹੇ ਮੈਂ ਖਾਣਾ। ਇੱਕ ਦਿਨ ਮੈਂ ਇੱਕ ਹੋਰ ਪੁੱਛਦਾ ਸੀ, ਪਾਛੋਂ ਮੈਂ ਸੈਂਟ ਜਿਹਾ ਰੱਖ ਕੇ ਗਿਆ ਸੀ ਯਾਰ ਉਰੇ।
ਸੈਂਟ ਨੂੰ ਭੈਣ ਦੇ ਨਾਲ ਕਿਹੜੀ ਨੀਟੂ ਦੀ ਦੁਕਾਨ ਆ ਉਰੇ ਓਏ?
ਓਏ ਮੈਂ ਧਰ ਕੇ ਗਿਆ ਸੀ ਅੰਦਰ, ਦੇਖੀ ਪਿਆ ਗਾ।
ਉਹ ਮੈਂ ਤੁਹਾਡੇ ਘਰੇ ਧਰਿਆ, ਤੇਰੀ ਭਰਜਾਈ ਨੂੰ ਪੁੱਛ ਲਈ ਜਾ ਕੇ, ਉਹ ਦੇ ਦੂਗੀ ਤੈਨੂੰ ਸੈਂਟ।
ਓਏ ਉਹਦਾ ਕਿਹੜੇ ਦੋ ਸੈਂਟ, ਭੈਣ ਦੀ ਮਰਾ ਗਿਆ ਤੂੰ ਵੀ ਬਸ ਗੇਲਾ ਯਾਰ।
ਉਹੀ ਆਖੀ ਜੋ ਮੇਰੀ ਭਰਜਾਈ ਪੜ੍ਹੀ ਲਿਖੀ ਐ, ਮੇਰੀ ਭਰਜਾਈ ਸੋਹਣੇ ਵਾਲੀ ਐ, ਉਹ ਤਾਂ ਅਤਰ ਫਲੇ ਲਾ ਲਾਉਂਦੀ ਐ, ਵਾਲ ਸਟ੍ਰੇਟ ਕਰਕੇ ਰੱਖਦੀ ਐ।
ਮੈਂ ਭਗਾਈ ਮਾਰੀ
ਭੈਣ ਦਾ ਮੈਨੂੰ ਤਾਂ ਕੱਲ ਪਤਾ ਲੱਗਾ ਜੀ ਗੁਰਦੂਤ ਦਾ ਵੀ ਉਹ ਤਾਂ ਚਾਰੇ ਚੱਕੀ ਪੈਂਦੀ ਐ।
ਓਏ ਬੜੀ ਸੜੀ ਆ, ਬੜੀ ਸੜੀ ਆ।
ਰੋਟੀ ਦੇ ਕੇ ਨਹੀਂ ਬਚਦੀ।
ਇਹਦਾ ਮੇਰਾ ਸਾਲਾ ਸਾਡੜਾ ਮੁੱਕ ਜਾ। ਓਏ ਸਮਾਰ ਕੇ ਤਾਂ ਖੋਲ ਲੈਂਦਾ ਯਾਰ ਗੇਲਿਆ।
ਉਹ ਲੈ ਸਮਾਰ ਕੇ ਟਰੇ ਲਾਈ ਆ। ਮੈਂ ਤੈਨੂੰ ਐਂ ਕਰਦਾ ਉਹ ਤੂੰ ਛੱਡ ਪਰੇ ਗੱਲ। ਜੁਗਾੜ ਲਾਵਾਂ ਫਿਰ ਇੱਕ, ਜੇ ਕੱਢਣੇ ਆ ਵਾਲ ਭਰਜਾਈ ਦੇ।
ਵਾਲ ਤਾਂ ਕੱਢਣੇ ਆ।
ਬਾਬੇ ਕੋਲੇ ਲੈ ਚੱਲਾਂ ਫਿਰ ਤੈਨੂੰ ਇੱਕ ਕੋਲੇ।
ਕਿੱਥੇ ਆ ਓਏ?
ਮੇਰੀ ਨਿਗਾਹ 'ਚ ਹੈਗਾ ਹੈ, ਚੁੰਡੀ ਦਾ ਯਾਰ। ਭੈਣ, ਐਵੇਂ ਨਹੀਂ ਸਵਾ ਮਹੀਨੇ ਦੀ ਡਾਲੀ ਕਰੀ ਆਪਾਂ।
ਲੈ ਕੇ ਚੱਲ ਫਿਰ, ਦੇਖੀ ਜਾਊ।
ਹਾਂ, ਤੂੰ ਚਾਰ ਤਵੀਤ ਪਾਈਂ।
ਤਵੀਤ ਦਿੰਦਾ?
ਹਾਂ, ਆਪੇ ਰੋਟੀ ਤੇਰੇ ਸਰਾਣੇ ਆਇਆ ਕਰੂ।
ਪਾਵਾਂਗੇ।
ਤੇ ਜੇ ਫਿਰ ਤਵੀਤ ਨੇ ਕੰਮ ਨਾ ਕਰਿਆ, ਫਿਰ ਤੈਨੂੰ ਇੱਕ ਨੁਕਤਾ ਹੋਰ ਦੱਸੂ।
ਤਵੀਤ ਤਾਂ ਮੇਰੇ ਖਿਆਲ ਦਾ ਪਾਉਣੀ ਬੜਾ ਔਖਾ ਹੋ ਗਿਆ।
ਪਾਉਣ ਨੂੰ ਕੀ ਹੈ, ਤਵੀਤ ਦੀ ਕੀ ਗੱਲ ਹੁੰਦੀ ਹੈ?
ਮੇਰੇ ਸਾਲੇ ਦੀ ਸੂਈ ਕੁੱਤੀ ਵਾਂਗੂ ਪੈਂਦੀ ਆ ਮੈਨੂੰ ਤਾਂ ਇਹ ਦੇਖ ਕੇ ਜਦੋਂ ਮੈਂ ਘਰੇ ਵਗ ਜਾਣਾ।
ਉਹ ਬਾਬਾ ਉਹੀ ਢਾਲਾ ਟੱਪਾ ਕਰ ਦੂ।
ਜੇ ਹੈਗਾ ਕੋਈ ਹੋਰ ਸਕੀਮ ਹੈਗੀ ਆ, ਉਹ ਦੱਸ ਦੇ।
ਹਾਂ, ਬਾਬੇ ਉੱਥੋਂ ਪਾਠ ਪੜ੍ਹਾ ਦਾਂਗੇ ਆਪਾਂ।
ਆਹ ਵੀ ਠੀਕ ਆ।
ਬਾਬੇ ਨੂੰ ਕਹਿ ਦਾਂਗੇ, ਬਾਬਾ ਉਹ ਤਾਂ ਖੱਟਰ ਵਾਲੀ ਆ, ਖਾਂਦੀ ਨਹੀਂ ਕੁਛ, ਤੇ ਇੱਥੇ ਹੀ ਨਿਬੇੜ ਦੇ ਕੰਮ।
ਕਰਾ ਯਾਰ।
ਹੋਰ ਦੇ ਦਾਂਗੇ 1100, ਏਡੀ ਕੀ ਗੱਲ ਆ ਯਾਰ, 2.5 ਕਿੱਲੇ ਆਉਂਦੇ ਨੇ।
ਰੁਪਈਆ ਦਾ ਕੋਈ ਗੱਲ ਨਹੀਂ, ਰੁਪਈਏ ਰੁਪੂਆ ਤਾਂ ਆਪਣੇ ਕੋਲ ਵਾਧੂ ਆ।
ਫੇਰ?
ਰੁਪਈਏ ਰੁਪੂਆ ਦੀ ਨਾ ਚਿੰਤਾ ਕਰ।
2.5 ਕਿੱਲੇ ਆਉਂਦੇ ਨੇ, ਜੇ ਹਾਂ ਨਾ ਮੰਨੀ ਫਿਰ ਆਪਾਂ ਐਂ ਕਰਾਂਗੇ, ਕੋਈ ਛੱਡੀ ਛੁੱਡੀ ਲਿਆਵਾਂਗੇ ਕਿਸੇ ਦੀ ਜਵਾਕ ਜੱਲੇ ਵਾਲੀ।
ਦੇਖਦੇ ਆ ਕੋਈ ਸਕੀਮ
ਐਂ ਫਿਰ ਹੁਣ ਜਦੋਂ ਮੈਨੂੰ ਗਾਲ ਦਿੱਤੀ ਹੈ ਨਾ ਉਹਨੇ, ਹੁਣ ਮੈਂ ਇਹ ਕੰਮ ਕਰਕੇ ਹਟੂੰ।
ਐਂ ਤਾਂ ਨਹੀਂ ਫਿਰ ਲੋਟ ਆਉਣਾ, ਕਾਰਵਾਈ ਤਾਂ ਕੋਈ ਪਾਉਣੀ ਪਊ ਯਾਰ, ਦਿਨੋਂ ਦਿਨ ਚਾਂਬਲਦੀ ਜਾਂਦੀ ਆ।
ਹਾਂ।
ਹਾਂ। ਦੇਖ ਕੋਈ ਸਕੀਮ ਯਾਰ ਪਾ।
ਠੀਕ ਹੈ।
ਉਹ ਮੈਂ ਕੱਲ ਨੂੰ ਲੈ ਚੱਲ, ਭਾਵੇਂ ਲੈ ਚੱਲ ਮੈਨੂੰ ਪਰਸੋਂ, ਫਿਰ ਕਰਾ ਕੇ ਨਾ ਬਾਬੇ ਦੇ ਦਰਸ਼ਨ। ਚਾਹ ਵੀ ਠੰਡੀ ਕਰਦੀ ਕੰਜਰ ਦੇ।
ਚਾਹ ਤਾਂ ਫਿਰ ਵਾਹਵਾ ਟਾਈਮ ਲਾਇਆ ਤੂੰ, ਨਹਾਉਂਦਾ ਨਹਾਉਂਦਾ ਅੜ ਗਿਆ।
ਉਹ ਉਧਰ ਵਗ ਗਿਆ ਸੀ ਮੈਂ ਮੈਦਾਨੇ।
ਭੈਣ ਦੇ ਮਦਾਨੇ ਦੇਣੇ ਆਉਂ ਤਾਂ ਨਹੀਂ ਕਿਤੇ ਉੱਥੇ ਲਵੇੜਿਆ ਬੂਟੇ ਨਰਮੇ ਦੇ ਜਾਂ ਉਹਦੇ ਚਰੀ ਦੇ।
ਲੈ ਕੇ ਲੈ ਚਾਹ ਤਾਂ ਲਈ ਮੈਂ ਪੀ, 2 ਘੰਟੇ ਆਰਾਮ ਨਾਲ ਕਰ ਲਾ ਯਾਰ, ਰਾਤ ਨਹੀਂ ਸੁੱਤੇ ਯਾਰ।
ਐਡੀ ਗੱਲ ਆ, ਕਰ ਲਾ, ਕਰ ਲਾ।
ਆਏ ਹਾਏ।
ਖੜਾ, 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 ਹੈ। ਆ ਜਾ, ਘੁੰਮ, ਘੁੰਮ ਜਾ, ਘੁੰਮ ਜਾ।
ਕਾਰਵਾਈ ਤਾਂ ਪਾਉਂਗਾ। ਇਹ ਮੇਰਾ ਦੋਸਤ ਹੈ ਤੇ ਉਹ ਤਾਂ ਫਿਰ ਆਪਣੀ ਦੁਸ਼ਮਣ ਹੈ। ਜਦੋਂ ਆਪਾਂ ਨੂੰ ਘਰੇ ਗਿਆ ਨੂੰ ਪੁੱਠਾ ਬੋਲੇ ਨਾ, ਘਰੇ ਗਿਆ ਨੂੰ ਤਾਂ ਆਪਣਾ ਦੁਸ਼ਮਣ ਵੀ ਨਹੀਂ ਬੋਲਦਾ। ਤੇ ਹੁਣ ਆਪਾਂ ਰੜਕ ਤਾਂ ਕੱਢਾਂਗੇ, ਨਾਲੇ ਇਹਨੂੰ ਪੀਣੋਂ ਨਹੀਂ ਹਟਣ ਦਿੰਦੇ, ਨਾਲੇ ਪੰਜ ਬਰਾਬਰ ਗੱਡਾਂਗੇ। ਲਾ ਵੀਰੇ ਦਾ ਗਾਣਾ ਐਵੇਂ ਭੈਣਾ ਜੱਟੀ ਦੀਆਂ ਨਾਸਾਂ ਹੀ ਵਾਲੀਆਂ ਤਾਂ ਨੇ ਕਰਾ ਦਿਆਂਗੇ ਥੱਲੇ ਲਿਆ ਕੇ। ਬਾਬੇ ਦੇ ਜਦੋਂ ਪੜਾਇਆ ਪਾਟ ਕੀਤੇ, ਪਾਟ ਪੂਟ ਲਾਏ, ਭੈਣਾ ਜੰਡ ਨੂੰ ਟੇਕੇ ਮੱਥੇ, ਜਦੋਂ ਬਾਅਦ ਗੱਲ ਤੂੰ ਕਿਹੜੀ ਕਰਦਾ ਹੈਂ? ਫੇਰ ਦੇਖੀ ਜੱਟੀ ਲੀਹ ਤੇ ਆਉਂਦੀ। ਜਿਹੜੀਆਂ ਸਾਨੂੰ ਗਾਲਾਂ ਦਿੱਤੀਆਂ ਸਾਡੇ ਰੜਕਦੀਆਂ ਨੇ, ਤੂੰ ਦੇਖੀ ਕਾਰਵਾਈ ਕਿਹੜੇ ਲੋਟ ਪਾਉਣੇ ਆ ਅਸੀਂ, ਪੁੱਠੇ ਲੋਟ ਪਾਵਾਂਗੇ। ਵੱਡੀ ਆਈ ਆ ਖੜਿਆਰਨ, ਵਾਹ ਕਿਹਦੇ ਨਾਲ ਪਾਇਆ? ਛੜਿਆਂ ਨਾਲ ਪਾਇਆ, ਉਹ ਵੀ ਦੋ ਨਾਲ। ਚਲੋ।
ਸਾਰਿਆਂ ਨੂੰ ਆਸ ਕਰਦੇ ਹਾਂ ਸਾਡੀ ਵੀਡੀਓ ਤੁਹਾਨੂੰ ਪਸੰਦ ਆਈ ਹੋਊ। ਜੇ ਸਾਡੀ ਵੀਡੀਓ ਤੁਹਾਨੂੰ ਪਸੰਦ ਆ ਗਈ, ਲਾਈਕ ਕਰ ਦਿਓ, ਕਮੈਂਟ ਕਰ ਦਿਓ, ਵੀਡੀਓ ਨੂੰ ਸ਼ੇਅਰ ਕਰ ਦਿਓ ਤੇ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਿਓ ਪਲੀਜ਼। ਸਾਨੂੰ ਤੁਹਾਡੀ ਸਪੋਰਟ ਦੀ ਲੋੜ ਹੈ ਜੀ। ਧੰਨਵਾਦ।